ਚਲਾਤੀ। ਮਿੱਤਰੋ, ਆਪਾਂ ਪਹੁੰਚੇ ਅੱਜ ਤਲਵੰਡੀ ਮੰਡੀ ਤੇ ਟਰੈਕਟਰਾਂ ਵਾਲੀ ਤੇ। ਤੇ ਟਰੈਕਟਰ ਚੈੱਕ ਕਰੋ, ਸਵਰਾਜ ਟਰੈਕਟਰ 2018 ਮਾਡਲ ਤੇ ਡਿਮਾਂਡ ਆ 5,95,000 ਰੁਪਈਆ। ਤੇ ਇੱਕ ਸਵਰਾਜ ਆ 2019 ਮਾਡਲ, ਡਿਮਾਂਡ ਆ 6,25,000 ਰੁਪਈਆ। ਤੇ ਇੱਕ ਆ ਗਿਆ ਨਿਊ ਹੋਲੈਂਡ ਬਾਈ, 2017 ਮਾਡਲ, ਡਿਮਾਂਡ 6,45,000। ਫਿਰ ਆ ਗਿਆ ਸੋਨਾਲੀਕਾ 2024 ਮਾਡਲ, 7,65,000 ਰੁਪਈਆ। ਆ ਗਿਆ ਬਾਈ ਫਿਰ ਨਿਊ ਹੋਲੈਂਡ ਸਪੈਸ਼ਲ ਐਡੀਸ਼ਨ, ਇਹ ਆ 2023 ਮਾਡਲ, 8,33,000 ਰੁਪਈਆ। ਤੇ ਅੱਗੇ ਆ ਗਿਆ ਬਈ ਫਾਰਮ ਟਰੈਕ 45, ਇਹ 14 ਮਾਡਲ ਆ ਤੇ 3,95,000 ਰੁਪਈਆ ਰੇਟ ਆ। ਤੇ ਆਪਾਂ ਇਹਨਾਂ ਦੇ ਬਾਈਆਂ ਦੇ ਨੰਬਰ ਸਕਰੀਨ ਤੇ ਪਾ ਦਾਂਗੇ, ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਬਾਈਆਂ ਨਾਲ ਕੰਟੈਕਟ ਕਰਨ ਤੇ ਲੈ ਸਕਦਾ ਜੀ। ਧੰਨਵਾਦ। ਇਹ ਟਰੈਕਟਰ ਆ ਵੀਰ ਫਾਰਮ ਟਰੈਕ 60, 2007 ਮਾਡਲ ਤੇ ਰੇਟ ਲੱਗਿਆਗਾ 2,65,000 ਰੁਪਈਆ। ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ। ਤੇ ਅੱਗੇ ਆ ਵੀ ਸਵਰਾਜ 744 XT 2021 model ਤੇ ਰੇਟ ਆ 5,95,000 ਰੁਪਈਆ। ਅੱਗੇ ਖੜਾ ਵੀਰ ਸੋਨਾਲੀਕਾ DI 750, 2014 model, PB03 number, rate ਆ 4,53,000। 36 30 ਨਿਊ ਹੋਲੈਂਡ 2018 ਮਾਡਲ, ਰੇਟ 5,65,000 ਰੁਪਈਆ। ਜੇ ਕਿਸੇ ਬਾਈ ਨੇ ਲੈਣੇ ਹੋਣ ਤਾਂ ਬਾਈਆਂ ਦਾ ਨੰਬਰ ਆਪਾਂ ਸਕਰੀਨ ਤੇ ਪਾਵਾਂਗੇ ਤੇ ਕਾਰਡ ਦੀ ਫੋਟੋ, ਤਾਂ ਬਾਈਆਂ ਨਾਲ ਕੰਟੈਕਟ ਕਰਕੇ ਲੈ ਸਕਦਾ ਹੈਗਾ। ਬਾਈਆਂ ਕੋਲੇ ਟਰੈਕਟਰ ਖੜੇ ਨੇ, ਇਹ ਲਾਈਨ 'ਚ ਬਾਈਆਂ ਦੇ ਲਗਾਤਾਰ ਇਹ ਨੇ 3, 3, 6, 10 ਟਰੈਕਟਰ ਖੜੇ ਨੇ ਬਾਈਆਂ ਕੋਲੇ ਤਲਵੰਡੀ ਮੰਡੀ ਦੇ ਵਿੱਚ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਬਾਈਆਂ ਨਾਲ ਕੰਟੈਕਟ ਕਰਕੇ ਲੈ ਸਕਦਾ।